ਨਾ ਤਾਂ ਹੜ੍ਹਾਂ ਵਿੱਚ ਸਰਕਾਰਾਂ ਪਹੁੰਚੀਆਂ ਮੌਕੇ ਦੇ ਉੱਤੇ, ਜਿਹੜਾ ਲੋਕਾਂ ਦੀ ਮਦਦ ਕਰਨੀ ਸੀ, ਜਿਹੜੇ ਉੱਥੇ ਦਰਿਆਵਾਂ ਦੇ ਬੰਨ੍ਹ ਟੁੱਟ ਰਹੇ ਸੀਗੇ, ਨਾ ਉਸ ਵਕਤ ਸਰਕਾਰ ਨੇ ਕੋਈ ਮਦਦ ਕੀਤੀ ਤੇ ਨਾ ਬਾਅਦ ਵਿੱਚ। ਅੱਜ ਤੱਕ ਅਸੀਂ ਇੰਤਜ਼ਾਰ ਕਰ ਰਹੇ ਸਾਰੇ। ਔਰ ਜਿਹੜੇ ਪੈਸੇ ਨੇ ਹੜ੍ਹ ਪੀੜਤਾਂ ਨੂੰ, ਜਿਹੜਾ ਪੰਜਾਬ ਸਰਕਾਰ ਨੇ ਅਜਨਾਲੇ ਇੱਕ ਫੰਕਸ਼ਨ ਕਰਤਾ, ਥੋੜ੍ਹੇ ਜਿਹੇ ਬੰਦਿਆਂ ਨੂੰ ਪੈਸੇ ਪਾਤੇ, ਔਰ ਅੱਜ ਤੱਕ ਅਸੀਂ ਇੰਤਜ਼ਾਰ ਕਰ ਰਹੇ ਕਿ ਸਾਨੂੰ ਮੁਆਵਜ਼ਾ। ਪੈਸੇ ਦਿੱਤੇ ਵੀ ਜਾ ਰਹੇ ਆ, ਉਹ ਚੈੱਕ ਬਣਾ ਕੇ ਕਾਗਜ਼ ਦੇ ਫਰਜ਼ੀ, ਉਹ ਜਿਹੜੇ ਵੀ ਕੋਈ ਹਲਕਾਏ ਹੋਏ ਇੰਚਾਰਜ ਨੇ ਜਾਂ ਜਿਹੜੇ ਇਹਨਾਂ ਦੇ ਅਖੌਤੀ ਲੀਡਰ ਹੋਣਗੇ, ਉਹ ਲੋਕਾਂ ਨੂੰ ਸੱਦ ਸੱਦ ਕੇ ਕਹਿੰਦੇ ਆ, "ਆਹ ਲਓ ਚੈੱਕ, ਤੁਹਾਨੂੰ ਮੁਆਵਜ਼ੇ ਦਾ ਦੇ ਰਹੇ ਆ।" ਤੇ ਪੈਸੇ ਤਾਂ ਅਕਾਊਂਟ ਟ੍ਰਾਂਸਫਰ ਹੋ ਰਹੇ ਨੇ ਔਰ ਬਹੁਤ ਜ਼ਿਆਦਾ ਹਿੱਸਾ ਜਿਹੜਾ ਉਹ ਗਵਰਨਮੈਂਟ ਆਫ ਇੰਡੀਆ ਦੇ ਫੰਡਸ ਵਿੱਚੋਂ ਆ ਰਿਹਾ ਵਾ। ਯਾਰ, ਉਹ ਇੰਨਾ ਡਰਾਮਾ, ਮਤਲਬ ਲੋਕਾਂ ਨੂੰ ਇਕੱਠੇ ਕਰਕੇ ਚੈੱਕ ਦੇ ਕੇ ਅਹਿਸਾਸ ਕਰਾਇਆ ਜਾ ਰਿਹਾ ਕਿ ਇਹ ਪੈਸੇ ਜਿਵੇਂ ਕਿ ਭਗਵੰਤ ਮਾਨ ਦੀ ਪਾਰਟੀ ਜਾਂ ਆਮ ਆਦਮੀ ਪਾਰਟੀ ਆਪਣੀ ਜੇਬ ਚੋਂ ਪੈਸੇ ਦੇ ਰਹੀ ਹੈ। ਇੱਕ ਤਾਂ ਇਹ ਕਹਿ ਦੇਣਾ ਕਿ ਜੀ ਤੁਹਾਡਾ ਰੇਤ, ਤੁਹਾਡਾ ਖੇਤ, ਤੁਹਾਡੀ ਰੇਤ, ਇਹਦੇ ਨਾਲ ਤਾਂ ਸਗੋਂ ਗੈਰ ਕਾਨੂੰਨੀ ਮਾਈਨਿੰਗ ਤੇ ਮਾਈਨਿੰਗ ਨੂੰ ਜਿਹੜਾ ਹੈਗਾ ਉਹਨੂੰ ਵਧਾਇਆ ਜਾਵੇਗਾ। ਆਰਗੇਨਾਈਜ਼ ਤਰੀਕੇ ਨਾਲ ਗਵਰਨਮੈਂਟ ਨੂੰ ਜਿਹੜੀ ਫਾਲਤੂ ਮਿੱਟੀ ਜਮ੍ਹਾਂ ਹੋਈ ਖੇਤਾਂ 'ਚ ਫਲੱਡਸ ਦੇ ਕਰਕੇ, ਉਹਨੂੰ ਹਟਾਉਣ ਦਾ ਪ੍ਰਬੰਧ ਸਰਕਾਰ ਨੂੰ ਜ਼ਿੰਮਾ ਆਪ ਚੱਕਣਾ ਚਾਹੀਦਾ। ਔਰ ਅਸਲੀਅਤ ਇਹ ਆ ਕਿ ਨਾ ਤਾਂ ਹੜ੍ਹਾਂ ਵਿੱਚ ਸਰਕਾਰਾਂ ਪਹੁੰਚੀਆਂ ਮੌਕੇ ਦੇ ਉੱਤੇ, ਜਿਹੜਾ ਲੋਕਾਂ ਦੀ ਮਦਦ ਕਰਨੀ ਸੀ, ਜਿਹੜੇ ਉੱਥੇ ਦਰਿਆਵਾਂ ਦੇ ਬੰਨ੍ਹ ਟੁੱਟ ਰਹੇ ਸੀਗੇ, ਨਾ ਉਸ ਵਕਤ ਸਰਕਾਰ ਨੇ ਕੋਈ ਮਦਦ ਕੀਤੀ ਤੇ ਨਾ ਬਾਅਦ ਵਿੱਚ। ਅੱਜ ਤੱਕ ਅਸੀਂ ਇੰਤਜ਼ਾਰ ਕਰ ਰਹੇ ਸਾਰੇ। ਔਰ ਜਿਹੜੇ ਪੈਸੇ ਨੇ ਹੜ੍ਹ ਪੀੜਤਾਂ ਨੂੰ, ਜਿਹੜਾ ਪੰਜਾਬ ਸਰਕਾਰ ਨੇ ਅਜਨਾਲੇ ਇੱਕ ਫੰਕਸ਼ਨ ਕਰਤਾ, ਥੋੜ੍ਹੇ ਜਿਹੇ ਬੰਦਿਆਂ ਨੂੰ ਪੈਸੇ ਪਾਤੇ, ਔਰ ਅੱਜ ਤੱਕ ਅਸੀਂ ਇੰਤਜ਼ਾਰ ਕਰ ਰਹੇ ਕਿ ਸਾਨੂੰ ਮੁਆਵਜ਼ਾ ਕਦੋਂ ਮਿਲੇਗਾ। ਔਰ ਜਿਹੜਾ ਮੁਆਵਜ਼ਾ ਉਹ ਇੱਕਾ ਦੁੱਕਾ ਲੋਕਾਂ ਨੂੰ ਮਿਲ ਰਿਹਾ ਵਾ। ਔਰ ਦੂਸਰੀ ਗੱਲ ਕਿ ਮੁਆਵਜ਼ਾ ਜਿਹੜਾ ਵਾ, ਕਿਉਂਕਿ 1600 ਕਰੋੜ ਰੁਪਈਆ ਤਾਂ ਗਵਰਨਮੈਂਟ ਆਫ ਇੰਡੀਆ ਨੇ, ਮੋਦੀ ਸਾਹਿਬ ਦੀ ਸਰਕਾਰ ਨੇ ਪਾਇਆ ਹੋਇਆ ਪੰਜਾਬ ਸਰਕਾਰ ਨੂੰ, ਔਰ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ ਪੈਸਾ ਪਹਿਲਾਂ ਸਰਕਾਰ ਦੇ ਕੋਲ ਸੀਗਾ। ਔਰ ਮੈਂ ਜਦੋਂ ਪੂਰਾ ਅੱਛੀ ਤਰ੍ਹਾਂ ਵੈਰੀਫਾਈ ਕਰਾਇਆ ਤੇ ਸਰਕਾਰ ਨੇ ਹਲਕਾ ਭੁਲੱਥ ਦੇ ਵਿੱਚ ਲਗਭਗ 150 ਤੋਂ ਉੱਤੇ ਪਿੰਡ ਆ ਤੇ ਬਹੁਤ ਵੱਡਾ ਮੰਡ ਦਾ ਖੇਤਰ ਹੈ, ਕਿਉਂਕਿ ਦਰਿਆ ਬਿਆਸ ਨਾਲ ਵਗਦਾ ਵਾ, ਅਪਰੋਕਸੀਮੇਟਲੀ 15 ਕੁ ਕਰੋੜ ਰੁਪਏ ਦੀ ਰਾਸ਼ੀ ਆਈ ਆ। ਅਗਰ ਆਪਾਂ ਇਹਨੂੰ 100 ਹਲਕਿਆਂ ਨਾਲ ਵੀ ਮਲਟੀਪਲਾਈ ਕਰ ਲਈਏ, ਅਵਲ ਤਾਂ ਸਾਰੇ 100 ਹਲਕਿਆਂ ਵਿੱਚ ਹੜ੍ਹ ਨਹੀਂ ਆਇਆ, ਤੇ 100 ਹਲਕਿਆਂ ਨਾਲ ਵੀ ਆਇਆ ਵਾ, ਤਾਂ ਇਹਦਾ ਮਤਲਬ 1000 ਕੁ ਕਰੋੜ ਰੁਪਏ ਦੀ ਜਿਹੜੀ ਰਿਲੀਫ ਦੀ ਯੋਜਨਾ ਭਗਵੰਤ ਮਾਨ ਦੀ ਸਰਕਾਰ ਦੀ ਸਿਰਫ 1000 ਕਰੋੜ ਰੁਪਏ ਦੀ। ਤੇ ਮੇਰਾ ਖਿਆਲ ਹੈ ਨੁਕਸਾਨ ਤਾਂ ਘੱਟੋ ਘੱਟ ਨਹੀਂ ਤਾਂ 25, 30, 40 ਹਜ਼ਾਰ ਕਰੋੜ ਰੁਪਏ ਦੀ ਫਸਲ ਦਾ ਹੋਇਆ। ਔਰ ਜਿਹੜੇ ਪੈਸੇ ਦਿੱਤੇ ਵੀ ਜਾ ਰਹੇ ਆ, ਉਹ ਚੈੱਕ ਬਣਾ ਕੇ ਕਾਗਜ਼ ਦੇ ਫਰਜ਼ੀ, ਉਹ ਜਿਹੜੇ ਵੀ ਕੋਈ ਹਲਕਾਏ ਹੋਏ ਇੰਚਾਰਜ ਨੇ ਜਾਂ ਜਿਹੜੇ ਇਹਨਾਂ ਦੇ ਅਖੌਤੀ ਲੀਡਰ ਹੋਣਗੇ, ਉਹ ਲੋਕਾਂ ਨੂੰ ਸੱਦ ਸੱਦ ਕੇ ਕਹਿੰਦੇ ਆ, "ਆਹ ਲਓ ਚੈੱਕ, ਤੁਹਾਨੂੰ ਮੁਆਵਜ਼ੇ ਦਾ ਦੇ ਰਹੇ ਆ।" ਤੇ ਪੈਸੇ ਤਾਂ ਅਕਾਊਂਟ ਟ੍ਰਾਂਸਫਰ ਹੋ ਰਹੇ ਨੇ ਔਰ ਬਹੁਤ ਜ਼ਿਆਦਾ ਹਿੱਸਾ ਜਿਹੜਾ ਉਹ ਗਵਰਨਮੈਂਟ ਆਫ ਇੰਡੀਆ ਦੇ ਫੰਡਸ ਵਿੱਚੋਂ ਆ ਰਿਹਾ ਵਾ।
ਯਾਰ, ਉਹ ਇੰਨਾ ਡਰਾਮਾ, ਮਤਲਬ ਲੋਕਾਂ ਨੂੰ ਇਕੱਠੇ ਕਰਕੇ ਚੈੱਕ ਦੇ ਕੇ ਅਹਿਸਾਸ ਕਰਾਇਆ ਜਾ ਰਿਹਾ ਕਿ ਇਹ ਪੈਸੇ ਜਿਵੇਂ ਕਿ ਭਗਵੰਤ ਮਾਨ ਦੀ ਪਾਰਟੀ ਜਾਂ ਆਮ ਆਦਮੀ ਪਾਰਟੀ ਆਪਣੀ ਜੇਬ ਚੋਂ ਪੈਸੇ ਦੇ ਰਹੀ ਹੈ। ਇੱਕ ਤਾਂ ਇਸ ਗੱਲ ਦੀ ਨਿਖੇਧੀ ਆ। ਦੂਸਰਾ ਕਿ ਸਮੇਂ ਸਿਰ ਸਾਰਿਆਂ ਦੇ ਕੋਲ ਰਾਹਤ ਪਹੁੰਚਣੀ ਚਾਹੀਦੀ ਆ, ਇਹਦੇ 'ਚ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ। ਔਰ ਤੀਸਰੀ ਗੱਲ ਕਿ ਕਣਕ ਦੀ ਬਿਜਾਈ ਹੁਣ ਤਕਰੀਬਨ ਤਕਰੀਬਨ ਸਾਡੇ ਦੁਆਬੇ ਦੇ ਵਿੱਚ ਤਾਂ ਆਲਮੋਸਟ ਮੁਕੰਮਲ ਦੇ ਨੇੜੇ ਆ, ਲੇਕਿਨ ਹਲੇ ਤੱਕ ਵੀ ਕਿਸੇ ਸਰਕਾਰ ਦੇ ਅਫਸਰਾਂ ਵੱਲੋਂ ਕੋਈ ਜਿਹੜਾ ਪੁਖਤਾ ਜਿਹੜਾ ਬੀਜ ਦਾ ਪ੍ਰਬੰਧ ਉਹ ਨਹੀਂ ਕੀਤਾ ਗਿਆ। ਔਰ ਇਸ ਤੋਂ ਇਲਾਵਾ ਜਿਹੜਾ ਮੰਡ ਖੇਤਰ ਦੇ ਵਿੱਚ ਬਹੁਤ ਪੰਜਾਬ ਦੇ ਸਾਰੇ ਦਰਿਆਵਾਂ ਤੇ ਜਿਹੜੀਆਂ ਵਹੀਆਂ ਨੇ, ਉਹਦੇ ਵਿੱਚ ਜਿਹੜੀ ਮਿੱਟੀ ਜਮ੍ਹਾਂ ਹੋ ਗਈ, ਇਸ ਦਾ ਵੀ ਸਰਕਾਰ ਦੇ ਕੋਲ ਕੋਈ ਪ੍ਰਬੰਧ ਨਹੀਂਗਾ ਕਿ ਅਸੀਂ ਉਸ ਮਿੱਟੀ ਨੂੰ ਹਟਾਉਣ ਵਾਸਤੇ ਕੋਈ ਮਾਲੀ ਸਹਾਇਤਾ ਕਰੀਏ ਜਾਂ ਕੋਈ ਮਸ਼ੀਨਰੀ ਸਰਕਾਰ ਭੇਜੇ। ਇਹ ਕਹਿ ਦੇਣਾ ਕਿ ਜੀ ਤੁਹਾਡਾ ਰੇਤ, ਤੁਹਾਡਾ ਖੇਤ, ਤੁਹਾਡੀ ਰੇਤ, ਇਹਦੇ ਨਾਲ ਤਾਂ ਸਗੋਂ ਗੈਰ ਕਾਨੂੰਨੀ ਮਾਈਨਿੰਗ ਤੇ ਮਾਈਨਿੰਗ ਨੂੰ ਜਿਹੜਾ ਹੈਗਾ ਉਹਨੂੰ ਵਧਾਇਆ ਜਾਵੇਗਾ। ਆਰਗੇਨਾਈਜ਼ ਤਰੀਕੇ ਨਾਲ ਗਵਰਨਮੈਂਟ ਨੂੰ ਜਿਹੜੀ ਫਾਲਤੂ ਮਿੱਟੀ ਜਮ੍ਹਾਂ ਹੋਈ ਖੇਤਾਂ 'ਚ ਫਲੱਡਸ ਦੇ ਕਰਕੇ, ਉਹਨੂੰ ਹਟਾਉਣ ਦਾ ਪ੍ਰਬੰਧ ਸਰਕਾਰ ਨੂੰ ਜਿੰਮਾ ਆਪ ਚੱਕਣਾ ਚਾਹੀਦਾ। ਔਰ ਜਿਹੜਾ ਬਕਾਇਆ ਰਹਿੰਦਾ, ਬਕਾਇਆ ਕੀ, ਹਲੇ ਜਿਹੜਾ ਮੁਆਵਜ਼ਾ ਵਾ 20,000 ਰੁਪਏ ਪ੍ਰਤੀ ਏਕੜ ਦੇ, 5 ਏਕੜ ਤੋਂ ਜ਼ਿਆਦਾ ਤਾਂ ਕਿਸੇ ਨੂੰ ਮਿਲਣਾ ਨਹੀਂਗਾ, ਲੇਕਿਨ ਉਹ ਜਿਹੜਾ ਪੈਸਾ ਤੁਰੰਤ ਅਕਾਊਂਟਾਂ ਵਿੱਚ ਪਾਇਆ ਜਾਵੇ ਤੇ ਜਿਹੜਾ ਡਰਾਮਾ ਕੀਤਾ ਜਾ ਰਿਹਾ ਚੈੱਕਾਂ ਦਾ, ਫੋਟੋਆਂ ਖਿਚਾਉਣ ਦਾ, ਸੱਦ ਸੱਦ ਕੇ ਲੋਕਾਂ ਤੇ ਅਹਿਸਾਨ ਕਰਨ ਦਾ, ਉਹ ਤੁਰੰਤ ਬੰਦ ਕੀਤਾ ਜਾਵੇ। ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਨਹੀਂ, ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ, ਬਲਕਿ ਕੇਂਦਰ ਤੇ ਪੰਜਾਬ ਸਰਕਾਰ ਦਾ ਸਰਕਾਰੀ ਫੰਡ ਹੈ, ਬਲਕਿ ਜੇ ਮੈਂ ਕਹਿੰਦਾ ਪਬਲਿਕ ਐਕਸਚੇਕਰ ਦਾ, ਲੋਕਾਂ ਦਾ ਪੈਸਾ ਜਿਹੜਾ ਲੋਕ ਟੈਕਸ ਦਿੰਦੇ, ਉਹੀ ਖਜ਼ਾਨੇ ਜਾਂਦਾ ਤੇ ਉਹੀ ਕੀਤਾ ਜਾਂਦਾ। ਫਿਰ ਮੈਂ ਦੁਬਾਰਾ ਕਹਿ ਦਿੰਦਾ, ਹਾਲਾਂਕਿ ਸਾਡੇ ਹਿਸਾਬ ਦੇ ਨਾਲ ਨੁਕਸਾਨ ਬਹੁਤ ਭਾਰੀ ਹੋਇਆ ਪੰਜਾਬ ਦੇ ਕਿਸਾਨਾਂ ਦਾ, ਲੇਕਿਨ ਫਿਰ ਵੀ ਜੇ ਇਹਨਾਂ ਨੇ 20,000 ਰੁਪਏ ਦਾ ਫੈਸਲਾ ਲਿਆ ਪ੍ਰਤੀ ਏਕੜ ਦਾ, ਉਹ ਪੈਸੇ ਤੁਰੰਤ ਸਾਰੇ ਪੰਜਾਬ ਦੇ ਹੜ੍ਹ ਪੀੜਤਾਂ ਦੇ ਅਕਾਊਂਟਾਂ ਵਿੱਚ ਪਾਏ ਜਾਣ ਤੇ ਕਣਕ ਦਾ ਬੀਜ ਜਿਹੜਾ ਵਾ ਉਹ ਤੁਰੰਤ ਪਹੁੰਚਦਾ ਕੀਤਾ ਜਾਵੇ ਤੇ ਜਿਹੜੀ ਰੇਤ ਤੇ ਮਿੱਟੀ ਜਮ੍ਹਾਂ ਹੋਈ ਆ ਦਰਿਆਵਾਂ ਦੇ ਵਿੱਚ, ਉਹ ਸਰਕਾਰ ਜੁੰਮਾ ਚੱਕ ਕੇ ਉਹਨੂੰ ਹਟਾਇਆ ਜਾਵੇ। ਇਸ ਲਈ ਮੈਂ